ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਉੱਥੇ ਆਉਣ ਜਾਣ ਵਾਲੀਆਂ ਰੇਲ ਗੱਡੀਆਂ ਵਿੱਚ ਲੋਕਾਂ ਤੋਂ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਵਧੀਆ ਕੱਪੜੇ ਪਾਏ ਹੋਏ ਇੱਕ ਆਦਮੀ ਉਸ ਨੂੰ ਦਿਸਿਆ। ਭਿਖਾਰੀ ਨੇ ਸੋਚਿਆ ਕਿ ਇਸ ਆਦਮੀ ਤੋਂ ਭੀਖ ਮੰਗਣ ਤੇ ਚੰਗਾ ਕੁਝ ਮਿਲ ਜਾਵੇਗਾ। ਜਦੋਂ ਭਿਖਾਰੀ ਨੇ ਉਸ ਆਦਮੀ ਤੋਂ ਭੀਖ ਮੰਗੀ ਤਾਂ ਉਸਨੇ ਅੱਗੋਂ ਕਿਹਾ ਕਿ ਤੂੰ ਸਾਰਿਆਂ ਤੋਂ ਹੀ ਮੰਗਦਾ ਰਹਿੰਦਾ ਹੈ, ਕਦੇ ਕਿਸੇ ਨੂੰ ਕੁਝ ਦਿੱਤਾ ਵੀ ਹੈ? ਭਿਖਾਰੀ ਬੋਲਿਆ, ਭਾਈ ਜੀ, ਮੈਂ ਤਾਂ ਮੰਗਤਾ ਹਾਂ, ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਕਿਸੇ ਨੂੰ ਕੁਝ ਦੇ ਸਕਾਂ। ਤਾਂ ਉਸ ਆਦਮੀ ਨੇ ਕਿਹਾ ਕਿ ਜੇ ਕਿਸੇ ਨੂੰ ਕੁਝ ਦੇ ਨਹੀਂ ਸਕਦੇ ਤਾਂ ਤੈਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ। ਮੈਂ ਇੱਕ ਵਪਾਰੀ ਬੰਦਾ ਹਾਂ ਤੇ ਲੈਣ ਦੇਣ ਵਿੱਚ ਹੀ ਵਿਸ਼ਵਾਸ ਰੱਖਦਾ ਹਾਂ। ਜੇ ਤੇਰੇ ਕੋਲ ਮੈਨੂੰ ਦੇਣ ਲਈ ਕੁਝ ਹੋਵੇ ਤਾਂ ਹੀ ਮੈਂ ਤੈਨੂੰ ਬਦਲੇ ਵਿੱਚ ਕੁਝ ਦੇ ਸਕਦਾ ਹਾਂ। ਇਹ ਗੱਲ ਕਹਿ ਕੇ ਉਹ ਆਦਮੀ ਟ੍ਰੇਨ ਵਿੱਚ ਬੈਠ ਕੇ ਚਲਾ ਗਿਆ। ਇੱਧਰ ਉਹ ਭਿਖਾਰੀ ਉਸ ਆਦਮੀ ਦੁਆਰਾ ਕਹੀ ਗੱਲ ਬਾਰੇ ਬਹੁਤ ਸੋਚਣ ਲੱਗਾ। ਉਸ ਦੀ ਕਹੀ ਗੱਲ ਭਿਖਾਰੀ ਦੇ ਦਿਲ ਵਿੱਚ ਉਤਰ ਗਈ। ਉਸਨੇ ਸੋਚਿਆ ਕਿ ਸ਼ਾਇਦ ਮੈਨੂੰ ਇਸੇ ਕਰਕੇ ਭੀਖ ਜ਼ਿਆਦਾ ਨਹੀਂ ਮਿਲਦੀ ਕਿਉਂਕਿ ਮੈਂ ਬਦਲੇ ਵਿੱਚ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਪਰ ਮੇਰੀ ਇੰਨੀ ਔਕਾਤ ਵੀ ਨਹੀਂ ਕਿ ਮੈਂ ਕਿਸੇ ਨੂੰ ਕੁਝ ਦੇ ਸਕਾਂ। ਪਰ ਕਦੋਂ ਤੱਕ ਮੈਂ ਇਸੇ ਤਰ੍ਹਾਂ ਹੀ ਭੀਖ ਮੰਗਦਾ ਰਹਾਂਗਾ? ਉਸਨੇ ਨਿਰਣਾ ਕੀਤਾ ਕਿ ਮੈਂ ਹੁਣ ਤੋਂ ਭੀਖ ਦੇ ਬਦਲੇ ਲੋਕਾਂ ਨੂੰ ਕੁਝ ਨਾ ਕੁਝ ਦਿਆਂਗਾ। ਪਰ 2 ਦਿਨ ਤੱਕ ਉਹ ਇਹੀ ਸੋਚਦਾ ਰਿਹਾ ਕਿ ਉਹ ਕਿਸੇ ਨੂੰ ਕੀ ਦੇ ਸਕਦਾ ਹੈ। ਤੀਸਰੇ ਦਿਨ ਜਦੋਂ ਉਹ ਰੇਲਵੇ ਸਟੇਸ਼ਨ ਤੇ ਬੈਠਾ ਸੀ ਤਾਂ ਉਸਦੀ ਨਜ਼ਰ ਸਟੇਸ਼ਨ ਦੇ ਕੋਲ ਲੱਗੇ ਕੁਝ ਬੂਟਿਆਂ ਤੇ ਪਈ, ਜੋ ਕਿ ਰੰਗ ਬਰੰਗੇ ਫੁੱਲਾਂ ਨਾਲ ਭਰੇ ਪਏ ਸਨ। ਭਿਖਾਰੀ ਨੇ ਸੋਚਿਆ ਕਿ ਕਿਉਂ ਨਾ ਮੈਂ ਲੋਕਾਂ ਨੂੰ ਭੀਖ ਦੇ ਬਦਲੇ ਇਹ ਫੁੱਲ ਦਿਆ ਕਰਾਂ। ਹੁਣ ਉਹ ਜਦੋਂ ਵੀ ਟ੍ਰੇਨ ਵਿੱਚ ਲੋਕਾਂ ਤੋਂ ਭੀਖ ਮੰਗਦਾ ਤਾਂ ਭੀਖ ਦੇ ਬਦਲੇ ਉਹ ਲੋਕਾਂ ਨੂੰ ਕੁਝ ਫੁੱਲ ਦੇ ਦਿੰਦਾ ਸੀ। ਇਹਨਾਂ ਫੁੱਲਾਂ ਨੂੰ ਲੋਕ ਖੁਸ਼ ਹੋ ਕੇ ਆਪਣੇ ਕੋਲ ਰੱਖ ਲੈਂਦੇ ਸੀ। ਹੁਣ ਭਿਖਾਰੀ ਨੇ ਰੋਜ਼ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਇਹ ਸਿਲਸਿਲਾ ਚੱਲਦਾ ਗਿਆ। ਉਹ ਰੋਜ਼ ਸਟੇਸ਼ਨ ਦੇ ਕੋਲ ਲੱਗੇ ਫੁੱਲ ਇਕੱਠੇ ਕਰ ਲੈਂਦਾ ਤੇ ਲੋਕਾਂ ਵਿੱਚ ਵੰਡ ਦਿੰਦਾ। ਉਸਨੇ ਦੇਖਿਆ ਕਿ ਹੁਣ ਉਸਨੂੰ ਪਹਿਲਾਂ ਨਾਲੋਂ ਵੱਧ ਭੀਖ ਮਿਲ ਰਹੀ ਸੀ। ਜਿੰਨਾ ਚਿਰ ਉਸ ਕੋਲ ਫੁੱਲ ਰਹਿੰਦੇ, ਉਨਾ ਚਿਰ ਉਸਨੂੰ ਜ਼ਿਆਦਾ ਭੀਖ ਮਿਲਦੀ। ਜਦੋਂ ਵੰਡਦਿਆਂ ਵੰਡਦਿਆਂ ਫੁੱਲ ਖਤਮ ਹੋ ਜਾਂਦੇ ਤਾਂ ਉਸਨੂੰ ਭੀਖ ਵੀ ਘੱਟ ਮਿਲਦੀ। ਇੱਕ ਦਿਨ ਭਿਖਾਰੀ ਨੇ ਉਸੇ ਆਦਮੀ ਨੂੰ ਟ੍ਰੇਨ ਵਿੱਚ ਬੈਠੇ ਦੇਖਿਆ, ਜਿਸ ਤੋਂ ਉਸਨੂੰ ਭੀਖ ਦੇ ਬਦਲੇ ਫੁੱਲ ਵੰਡਣ ਦੀ ਸਿੱਖ ਮਿਲੀ ਸੀ। ਉਹ ਉਸ ਆਦਮੀ ਕੋਲ ਗਿਆ ਤੇ ਕਹਿਣ ਲੱਗਾ ਕਿ ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਇਹ ਫੁੱਲ ਹਨ। ਤੁਸੀਂ ਮੈਨੂੰ ਭੀਖ ਦਿਓ ਤੇ ਮੈਂ ਤੁਹਾਨੂੰ ਬਦਲੇ ਵਿੱਚ ਫੁੱਲ ਦਿਆਂਗਾ। ਉਸ ਆਦਮੀ ਨੇ ਭੀਖ ਦੇ ਰੂਪ ਵਿੱਚ ਕੁਝ ਪੈਸੇ ਭਿਖਾਰੀ ਨੂੰ ਦੇ ਦਿੱਤੇ ਤੇ ਕਿਹਾ ਕਿ ਵਾਹ, ਅੱਜ ਤਾਂ ਤੂੰ ਵੀ ਮੇਰੀ ਤਰ੍ਹਾਂ ਹੀ ਇੱਕ ਵਪਾਰੀ ਬਣ ਗਿਆ ਹੈ। ਭਿਖਾਰੀ ਪੈਸੇ ਲੈ ਕੇ ਟ੍ਰੇਨ 'ਚੋਂ ਉਤਰ ਗਿਆ। ਪਰ ਵਪਾਰੀ ਦੀ ਇਹ ਗੱਲ ਫਿਰ ਤੋਂ ਉਸਦੇ ਦਿਮਾਗ ਵਿੱਚ ਘੁੰਮਣ ਲੱਗੀ ਤੇ ਉਸਨੂੰ ਲੱਗਿਆ ਕਿ ਉਸਦੇ ਹੱਥ ਸਫਲਤਾ ਦੀ ਉਹ ਕੁੰਜੀ ਲੱਗ ਗਈ ਹੈ, ਜਿਸ ਨਾਲ ਉਸਦੀ ਜ਼ਿੰਦਗੀ ਬਦਲ ਸਕਦੀ ਹੈ। ਉਸਨੇ ਉੱਪਰ ਆਸਮਾਨ ਵੱਲ ਵੇਖਿਆ ਤੇ ਉੱਚੀ-ਉੱਚੀ ਕਹਿਣ ਲੱਗਾ, ਮੈਂ ਕੋਈ ਭਿਖਾਰੀ ਨਹੀਂ ਹਾਂ, ਮੈਂ ਵੀ ਇੱਕ ਵਪਾਰੀ ਹਾਂ।
ਮੈਂ ਵੀ ਅਮੀਰ ਬਣ ਸਕਦਾ ਹਾਂ। ਜਦੋਂ ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਦੇਖਿਆ ਤਾਂ ਸੋਚਿਆ ਕਿ ਇਹ ਭਿਖਾਰੀ ਸ਼ਾਇਦ ਪਾਗਲ ਹੋ ਗਿਆ ਹੈ। ਉਸ ਤੋਂ ਅਗਲੇ ਦਿਨ ਤੋਂ ਉਹ ਭਿਖਾਰੀ ਉਸ ਸਟੇਸ਼ਨ ਤੇ ਨਹੀਂ ਦਿਸਿਆ ਤੇ ਫਿਰ 6 ਮਹੀਨੇ ਬਾਅਦ ਉਸ ਟ੍ਰੇਨ ਵਿੱਚ ਸੂਟ ਬੂਟ ਪਾਏ ਹੋਏ ਦੋ ਵਿਅਕਤੀ ਸਫ਼ਰ ਕਰ ਰਹੇ ਸਨ। ਉਹਨਾਂ ਵਿੱਚੋਂ ਇੱਕ ਨੇ ਦੂਸਰੇ ਨਾਲ ਹੱਥ ਮਿਲਾਇਆ ਤੇ ਕਿਹਾ ਕਿ ਕੀ ਤੁਸੀਂ ਮੈਨੂੰ ਪਛਾਣਿਆ? ਤਾਂ ਦੂਸਰੇ ਨੇ ਕਿਹਾ ਕਿ ਨਹੀਂ, ਸ਼ਾਇਦ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ। ਤਾਂ ਪਹਿਲੇ ਵਿਅਕਤੀ ਨੇ ਕਿਹਾ ਕਿ ਨਹੀਂ, ਆਪਾਂ ਪਹਿਲੀ ਵਾਰ ਨਹੀਂ, ਤੀਸਰੀ ਵਾਰ ਮਿਲ ਰਹੇ ਹਾਂ। ਆਪਾਂ ਪਹਿਲਾਂ ਵੀ ਦੋ ਵਾਰ ਇਸੇ ਟ੍ਰੇਨ ਵਿੱਚ ਮਿਲ ਚੁੱਕੇ ਹਾਂ। ਯਾਦ ਕਰੋ, ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਮੁਲਾਕਾਤ ਵਿੱਚ ਦੱਸਿਆ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ ਤੇ ਦੂਜੀ ਮੁਲਾਕਾਤ ਵਿੱਚ ਤੁਸੀਂ ਮੈਨੂੰ ਦੱਸਿਆ ਕਿ ਮੈਂ ਕੌਣ ਹਾਂ। ਇਹ ਸਭ ਸੁਣ ਕੇ ਦੂਸਰਾ ਵਿਅਕਤੀ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ ਕਿ ਹਾਂ, ਯਾਦ ਆਇਆ ਕਿ ਤੂੰ ਉਹੀ ਭਿਖਾਰੀ ਹੈ ਜਿਸ ਨੂੰ ਮੈਂ ਪਹਿਲੀ ਵਾਰ ਭੀਖ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਦੂਜੀ ਵਾਰ ਕੁਝ ਫੁੱਲ ਖਰੀਦੇ ਸੀ। ਪਰ ਅੱਜ ਸੂਟ ਬੂਟ ਪਾ ਕੇ ਤੂੰ ਕਿੱਥੇ ਜਾ ਰਿਹਾ ਹੈ ਤੇ ਅੱਜ ਕੱਲ੍ਹ ਕੀ ਕਰ ਰਿਹਾ ਹੈ? ਤਾਂ ਪਹਿਲੇ ਵਿਅਕਤੀ ਨੇ ਕਿਹਾ ਕਿ ਹਾਂ, ਮੈਂ ਉਹੀ ਭਿਖਾਰੀ ਹਾਂ ਤੇ ਅੱਜ ਕੱਲ੍ਹ ਫੁੱਲਾਂ ਦਾ ਵਪਾਰ ਕਰਦਾ ਹਾਂ ਤੇ ਉਸੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਜਾ ਰਿਹਾ ਹਾਂ। ਫਿਰ ਉਸਨੇ ਕਿਹਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਕੁਦਰਤ ਦਾ ਇਹ ਨਿਯਮ ਦੱਸਿਆ ਜਿਸ ਦੇ ਅਨੁਸਾਰ ਜੇਕਰ ਅਸੀਂ ਕਿਸੇ ਨੂੰ ਕੁਝ ਦੇਵਾਂਗੇ ਤਾਂ ਹੀ ਕੁਝ ਪ੍ਰਾਪਤ ਕਰ ਸਕਾਂਗੇ। ਲੈਣ ਦੇਣ ਦਾ ਇਹ ਨਿਯਮ ਵਾਸਤਵ ਵਿੱਚ ਕੰਮ ਕਰਦਾ ਹੈ। ਮੈਂ ਇਸ ਨੂੰ ਮਹਿਸੂਸ ਕੀਤਾ ਹੈ, ਪਰ ਮੈਂ ਖੁਦ ਨੂੰ ਹਮੇਸ਼ਾ ਭਿਖਾਰੀ ਹੀ ਸਮਝਦਾ ਰਿਹਾ। ਇਸ ਤੋਂ ਉੱਪਰ ਉੱਠ ਕੇ ਮੈਂ ਕਦੇ ਸੋਚਿਆ ਹੀ ਨਹੀਂ। ਤੇ ਆਪਣੀ ਦੂਜੀ ਮੁਲਾਕਾਤ ਵਿੱਚ ਤੁਸੀਂ ਮੈਨੂੰ ਦੱਸਿਆ ਸੀ ਕਿ ਮੈਂ ਇੱਕ ਵਪਾਰੀ ਹਾਂ ਤੇ ਮੈਨੂੰ ਪਤਾ ਲੱਗ ਗਿਆ ਕਿ ਮੈਂ ਇੱਕ ਵਪਾਰੀ ਬਣ ਗਿਆ ਹਾਂ ਤੇ ਲੋਕ ਮੈਨੂੰ ਭੀਖ ਨਹੀਂ ਸਗੋਂ ਕਿ ਉਹਨਾਂ ਫੁੱਲਾਂ ਦਾ ਮੁੱਲ ਚੁਕਾ ਰਹੇ ਸਨ। ਸਾਰੇ ਲੋਕ ਮੇਰੇ ਤੋਂ ਫੁੱਲ ਖਰੀਦ ਰਹੇ ਸੀ ਕਿਉਂਕਿ ਇਸ ਤੋਂ ਸਸਤੇ ਫੁੱਲ ਉਹਨਾਂ ਨੂੰ ਹੋਰ ਕਿੱਥੇ ਮਿਲ ਸਕਦੇ ਸੀ। ਸਾਰਿਆਂ ਨੂੰ ਲੱਗਿਆ ਕਿ ਮੈਂ ਇੱਕ ਛੋਟਾ ਵਪਾਰੀ ਹਾਂ। ਮੈਂ ਟ੍ਰੇਨ ਵਿੱਚ ਫੁੱਲ ਵੰਡ ਕੇ ਜੋ ਪੈਸੇ ਇਕੱਠੇ ਕੀਤੇ ਸੀ, ਉਹਨਾਂ ਨਾਲ ਕੁਝ ਫੁੱਲ ਖਰੀਦੇ ਤੇ ਫੁੱਲਾਂ ਦਾ ਵਪਾਰ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਗੱਲਾਂ ਕਰਦਿਆਂ ਸਟੇਸ਼ਨ ਆ ਗਿਆ ਤੇ ਦੋਵੇਂ ਵਪਾਰੀ ਟ੍ਰੇਨ ਤੋਂ ਉਤਰ ਕੇ ਆਪਣੀ ਆਪਣੀ ਮੰਜ਼ਿਲ ਵੱਲ ਤੁਰ ਪਏ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਬਹੁਤ ਵਧੀਆ ਸਿੱਖ ਮਿਲਦੀ ਹੈ। ਜਿਹੜਾ ਪਹਿਲਾ ਵਪਾਰੀ ਸੀ, ਉਹ ਗਿਵ ਐਂਡ ਟੇਕ ਦੇ ਨਿਯਮ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਸਨੇ ਇਹੀ ਫਾਰਮੂਲਾ ਉਸ ਭਿਖਾਰੀ ਨੂੰ ਵੀ ਦੱਸਿਆ। ਇਸ ਕੁਦਰਤ ਦੇ ਨਿਯਮ ਨੂੰ ਭਿਖਾਰੀ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਇਆ ਤੇ ਉਹ ਭਿਖਾਰੀ ਤੋਂ ਵਪਾਰੀ ਬਣ ਗਿਆ। ਉਸਨੇ ਆਪਣੀ ਸੋਚ ਨੂੰ ਬਦਲਿਆ ਤੇ ਉਸਦੀ ਜ਼ਿੰਦਗੀ ਹੀ ਬਦਲ ਗਈ। ਇਸ ਕਹਾਣੀ ਤੋਂ ਸਾਨੂੰ ਸਿੱਖ ਮਿਲਦੀ ਹੈ ਕਿ ਸਫਲਤਾ ਇਨਸਾਨ ਦੀ ਸੋਚ ਵਿੱਚ ਹੀ ਛਿਪੀ ਹੁੰਦੀ ਹੈ। ਆਪਣੀ ਸੋਚ ਨੂੰ ਬਦਲੀਏ ਤੇ ਆਪਣਾ ਆਤਮ ਸਨਮਾਨ ਜਗਾਈਏ ਤੇ ਕਿਸੇ